ਪਿਛਲੇ ਦਿਨੀ ਕੇਂਦਰ ਸਰਕਾਰ ਵੱਲੋਂ LPG ਦੇ ਪ੍ਰਤੀ ਸਿਲੰਡਰ ਦੇ ਉੱਪਰ 50 ਰੁਪਏ ਕੀਮਤ ਫਿਰ ਤੋਂ ਵਧਾ ਦਿੱਤੀ ਗਈ ਹੈ, ਜਿਸ ਦਾ ਬਾਅਦ ਚੋਂ ਆਮ ਲੋਕਾਂ ਦੀ ਜੇਬ ਦੇ ਉੱਪਰ ਇਸ ਦਾ ਅਸਰ ਕਾਫੀ ਦੇਖਣ ਨੂੰ ਮਿਲੇਗਾ। ਦੱਸ ਦਈਏ, ਇਲਾਕਾ ਨਿਵਾਸੀਆਂ ਗੱਲਬਾਤ ਕੀਤੀ ਹੈ, ਉਹਨਾਂ ਨੇ LPG cylinder ਦੇ ਰੇਟ ਵਧਣ ਦੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਉਹਨਾਂ ਕਿਹਾ ਹੈ ਕਿ ਦਿਨ ਪ ਦਿਨ ਮਹਿੰਗਾਈ ਵੱਧਦੀ ਜਾ ਰਹੀ ਹੈ, ਇਸ ਦਾ ਅਸਰ ਆਮ ਆਦਮੀ ਦੀ ਜੇਬ ਤੇ ਪਵੇਗਾ। ਸਰਕਾਰ ਚੰਗੇ ਦਿਨਾਂ ਦੇ ਸੁਪਨੇ ਦਿਖਾ ਕੇ ਉਸ ਤੇ ਖਰੇ ਨਹੀਂ ਉਤਰਦੀ। ਚੰਗੇ ਦਿਨ ਦੇ ਸੁਪਨੇ ਕੇਵਲ ਗੱਲਾਂ ਬਾਤਾਂ ਤੱਕ ਹੀ ਸੀਮਿਤ ਰਹਿ ਜਾਂਦੇ ਨੇ।
ਦੀਆਂ ਕੀਮਤਾਂ ਨੂੰ ਲੈ ਕੇ ਕਹਿਣਾ ਤੇ ਕੀ ਆ, ਕਿਉਂਕਿ ਕਹਿਣ ਜੋਗੀ ਕੋਈ ਗੱਲ ਤੇ ਰਹੀ ਨਹੀਂ। ਇਹ ਸਰਕਾਰ ਨੇ ਜਿੱਦਾਂ ਲੋਕਾਂ ਦਾ ਸੰਘ ਘੁੱਟਿਆ, ਜਿੱਦਾਂ ਗਲ 'ਚ ਅੰਗੂਠਾ ਦਿੱਤਾ ਨਾ, ਲੋਕਾਂ ਨੂੰ ਤੇ ਰੋਟੀ ਦੇ ਲਾਲੇ ਪੈ ਗਏ ਨੇ। ਇੰਜ ਲੱਗਦਾ ਹੈ ਕਿ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਲੋਕ ਜੰਗਲ ਦੇ ਵਿੱਚ ਰਹਿੰਦੇ ਸੀ ਤੇ ਕੱਚਾ ਮਾਸ ਤੇ ਕੱਚਾ ਅੰਨ ਖਾਂਦੇ ਸੀ ਨਾ, ਲੱਗਦਾ ਕਿ ਹੌਲੀ ਹੌਲੀ ਇਹ ਸਾਨੂੰ ਉਸ ਯੁੱਗ ਵਿੱਚ ਲੈ ਕੇ ਜਾਣਗੇ ਕਿ ਕੋਈ ਪਕਾ ਕੇ ਅੰਨ ਖਾਣ ਦੀ ਰਵਾਇਤ ਮੈਨੂੰ ਲੱਗਦਾ ਹੈ ਖਤਮ ਕਰਨ ਤੇ ਤੁਲ ਗਈਆਂ ਨੇ ਸਰਕਾਰਾਂ। ਪਹਿਲਾਂ ਤਾਂ ਕੋਈ ਸਬਸਿਡੀ ਆਉਂਦੀ ਸੀ, ਅੱਜ ਉਹ ਸਬਸਿਡੀ ਵੀ ਕੋਈ ਨਹੀਂ ਆਉਂਦੀ। ਜੇ ਆਉਂਦੀ ਹੈ ਤੇ ਨਾਮ ਮਾਤਰ ਆਉਂਦੀ ਹੈ। ਕੰਮਕਾਰ ਦਾ ਵੈਸੇ ਬੜਾ ਬੁਰਾ ਹਾਲ ਆ, ਵਰਲਡ ਵਾਈਡ ਮੰਦਾ ਚੱਲਣ ਡਿਆ ਔਰ ਉੱਤੋਂ ਹਰ ਚੀਜ਼ ਦੀ ਮਹਿੰਗਾਈ ਕਰੀ ਜਾਣੀ, ਕਾਰਪੋਰੇਟਾਂ ਦੇ ਘਰ ਭਰੀ ਜਾਣੇ, ਉਹਨਾਂ ਨੂੰ ਫਾਇਦੇ ਦੇਈ ਜਾਣਾ।
ਹੁੰਦਾ ਜੇ ਗੈਸ ਦੇ ਉੱਤੇ ਹੀ। ਅੱਗੇ ਤਾਂ ਗੈਸ ਦਾ ਨਾਲ 20 ਦਿਨ ਨਹੀਂ ਨਿਕਲਦੇ ਸਾਡੀ ਨਾਲ, ਤੇ ਸਾਨੂੰ ਸਿਲੰਡਰ ਲੈਣਾ ਪੈਂਦਾ ਵਾ। ਪਹਿਲੇ ਜੋ ਇਹ 700 ਰੁਪਏ ਦਾ ਸਿਲੰਡਰ ਸੀ, ਫਿਰ 750 ਦਾ ਹੋਇਆ, ਹੁਣ 850 ਦਾ ਪਿਛਲੇ ਦਿਨਾਂ ਵਿੱਚ, ਕੱਲ੍ਹ ਦਾ 900 ਦਾ ਹੋ ਗਿਆ ਹੈ। ਇੰਨੀ ਮਹਿੰਗਾਈ ਦੇ ਵਿੱਚ ਸਾਨੂੰ ਤਾਂ ਖੁਦ ਨਹੀਂ ਸਮਝ ਆਉਂਦੀ ਵੀ ਅਸੀਂ ਆਪਣਾ ਘਰ ਕਿਵੇਂ ਚਲਾਉਣਾ। ਹਰ ਚੀਜ਼ ਮਹਿੰਗੀ ਹੈ, ਸਬਜ਼ੀਆਂ ਮਹਿੰਗੀਆਂ ਨੇ, ਬਾਜ਼ਾਰ ਜਾਣਾ ਮਹਿੰਗਾ ਹੋ ਗਿਆ ਹੈ, ਸਮਾਨ ਲਿਆਉਣਾ ਮਹਿੰਗਾ ਹੋ ਗਿਆ। ਖਰਚਾ ਸਾਡਾ ਕਿਚਨ ਦਾ ਜਿੰਨੇ ਬਜਟ ਸਾਡਾ ਅੱਗੇ ਸੀ, ਉਨੇ ਵਿੱਚ ਹੁਣ ਚੱਲਦਾ ਹੀ ਨਹੀਂ। ਸਾਨੂੰ ਐਕਸਟਰਾ ਪੈਸਿਆਂ ਦੀ ਜ਼ਰੂਰਤ ਹੁੰਦੀ, ਫਿਰ ਸਾਨੂੰ ਮੰਗਣੇ ਪੈਂਦੇ ਆ ਘਰਦਿਆਂ ਕੋਲ ਪੈਸੇ ਹੋਰ ਵੀ ਸਾਨੂੰ ਦੇ ਦਿਓ। ਮਹਿੰਗਾਈ ਸਾਨੂੰ ਹਰ ਸਰਕਾਰ ਜਿਹੜੀਆਂ ਵੀ ਆਈਆਂ, ਸਾਰੀਆਂ ਲਾਰੇ ਲਾਉਂਦੀਆਂ ਰਹੀਆਂ, ਆਹ ਹੋ ਜਾਏਗਾ, ਆਹ ਹੋ ਜਾਏਗਾ। ਕਿਸੇ ਨੇ ਕੁਝ ਸਸਤਾ ਨਹੀਂ ਕੀਤਾ, ਕੁਛ ਨਹੀਂ ਕੀਤਾ। ਦਿਨੋਂ ਦਿਨ ਮਹਿੰਗਾਈ ਵੱਧਦੀ ਜਾ ਰਹੀ ਹੈ ਬਸ।
ਅੱਛੇ ਦਿਨ ਦਾ ਵਾਅਦਾ ਸੀ, ਕੀ ਲੱਗਦਾ ਅੱਛੇ ਦਿਨ ਆ ਗਏ ਨੇ?
ਅਸੀਂ ਤਾਂ ਵੇਖੇ ਨਹੀਂ ਜੀ ਅੱਛੇ ਦਿਨ ਕਿਹੜੇ ਨੇ। ਮੋਦੀ ਨੇ ਕਿਹਨਾਂ ਨੂੰ ਦਿੱਤਾ ਤੇ ਕਿਹਨਾਂ ਨੂੰ ਨਹੀਂ ਦਿੱਤਾ। ਲੋਕਾਂ ਨੂੰ ਇਹ ਮੈਂ ਬੜੀ ਐਡ ਕਰਦਾ ਕਿ ਅਸੀਂ ਫਲਾਣੇ ਨੂੰ ਆਹ ਮੁਫਤ ਦੇ ਦਿੱਤਾ, ਆਹ ਦੇ ਦਿੱਤਾ, ਉਹਨਾਂ ਨੂੰ ਸਿਲੰਡਰ ਮੁਫਤ ਨੇ, ਇਹਨਾਂ ਨੂੰ ਉਹ ਮੁਫਤ। ਸਾਨੂੰ ਤਾਂ ਕੁਛ ਨਹੀਂ ਮੁਫਤ ਹੈਗਾ। ਅਸੀਂ ਤਾਂ ਆਪਣੇ ਕੋਲੋਂ ਹੀ ਖਰਚਾ ਕਰਦੇ ਪਏ ਹਾਂ। ਔਖੇ ਕਰੀਏ, ਸੌਖੇ ਕਰੀਏ, ਸਾਰੇ ਦਿਨ ਅਸੀਂ ਆਪ ਹੀ।
ਹੈ ਨਾ, ਵੱਧਦੇ ਰੇਟ ਵੱਧਦੇ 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 ਕਿੰਨੀ ਦੂਰ ਚਲੇ ਗਏ ਆ। ਪਹਿਲਾਂ ਸਾਨੂੰ ਹਰ ਸਿਲੰਡਰ 'ਤੇ ਸਬਸਿਡੀ ਮਿਲਦੀ ਸੀ, ਉਹ ਵੀ ਬੰਦ ਹੋ ਚੁੱਕੀ ਆ, ਉਹ ਵੀ ਨਹੀਂ ਮਿਲਦੀ ਹੁਣ। ਅਤੇ ਹੁਣ ਇਹ ਸਿਲੰਡਰ ਇੰਨਾ ਮਹਿੰਗਾ ਹੋਣ ਕਰਕੇ, ਮਹਿੰਗਾਈ ਹੋਣ ਕਰਕੇ ਸਾਰਾ ਜਿਹੜਾ ਬਜਟ ਆ ਸਾਰਾ ਹਿੱਲ ਗਿਆ ਆ। ਬਹੁਤ ਔਖਾ ਆ। ਕਮਾਈਆਂ ਉੱਥੇ ਦੀਆਂ ਉੱਥੇ ਹੀ ਨੇ ਅਤੇ ਕੋਈ ਕਾਰੋਬਾਰਾਂ ਵਿੱਚ ਤਾਂ ਵਾਧਾ ਨਹੀਂ ਹੋਇਆ, ਪਰ ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਆ। ਉਹਦੇ ਕਰਕੇ ਸਾਨੂੰ ਨਾ ਜੀ ਨਾ, ਅੱਛੇ ਦਿਨ ਜੋ ਕਿਹਾ ਸੀ ਮੋਦੀ ਜੀ ਨੇ ਕਿ ਅੱਛੇ ਦਿਨ ਆਉਣਗੇ, ਪਰ ਅੱਛੇ ਦਿਨ ਆਏ ਨਹੀਂ, ਨਾ ਆਉਣ ਦੀ ਉਮੀਦ ਹੀ ਆ।
ਕੀ ਅੱਛੇ ਦਿਨ ਆ ਗਏ ਜੀ?
ਅੱਛੇ ਦਿਨ ਨਹੀਂ ਆਉਣਗੇ, ਇੰਨੀ ਮਹਿੰਗਾਈ ਹੋਈ ਜਾ ਰਹੀ ਹੈ, ਅੱਛੇ ਦਿਨ ਕਿੱਥੋਂ ਆਉਣਗੇ?
ਘਰ ਚਲਾਉਣਾ ਕਿੰਨਾ ਕੁ ਔਖਾ ਹੋਇਆ?
ਬਹੁਤ ਔਖਾ ਆ। ਇਹਦੇ ਵਿੱਚ ਜਨਾਨੀਆਂ ਨੂੰ ਬੜੀ ਮੁਸ਼ਕਲ ਆਉਂਦੀ ਆ, ਜਦੋਂ ਹਰ ਇੱਕ ਚੀਜ਼ ਸਿਲੰਡਰ, ਦੋ ਦੋ ਸਿਲੰਡਰ ਮਹੀਨੇ ਦੇ ਵਿੱਚ ਲੱਗ ਜਾਂਦੇ ਆ, ਔਖਾ ਆ।